ਸਤਿ ਸ਼੍ਰੀ ਅਕਾਲ ਦੋਸਤੋ, ਨਮਸਤੇ, ਆਦਾਬ, ਸਲਾਮ, ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੇਂ ਵਲੋਗ ਦੇ ਵਿੱਚ। ਤੇ ਦੋਸਤੋ, ਅੱਜ ਦਾ ਵਲੋਗ ਆਪਣਾ ਹੈਗਾ ਜੀ ਡਿਸਟ੍ਰਿਕਟ ਅੰਮ੍ਰਿਤਸਰ, ਸ਼ਹਿਰ ਬਾਬਾ ਬਕਾਲਾ, ਜੋ ਕਿ ਮਾਝੇ ਦਾ ਬਹੁਤ ਵੱਡਾ ਮੇਲਾ ਰੱਖੜ ਪੁੰਨਿਆ ਦਾ ਇੱਥੇ ਲੱਗਦਾ। ਇੱਕ ਤਾਂ ਜੀ ਇਹ ਮੇਰਾ ਘਰ ਵਾ, ਮੇਰਾ ਗੜ੍ਹ ਆ ਜੀ, ਮੇਰਾ ਆਪਣਾ ਸ਼ਹਿਰ ਆ। ਤੇ ਤੁਹਾਨੂੰ ਅੱਜ ਆਪਣੇ ਸ਼ਹਿਰ ਦਾ ਮੇਲਾ ਦਿਖਾਉਣਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਸਭ ਤੋਂ ਪਹਿਲਾਂ ਆਪਾਂ ਜਾਂਦੇ ਹਾਂ ਜੀ ਗੁਰੂ ਘਰ ਦਰਸ਼ਨ ਕਰਨ, ਉਸ ਤੋਂ ਬਾਅਦ ਤੁਹਾਨੂੰ ਅੱਗੇ ਮੇਲਾ ਦਿਖਾਉਂਦੇ ਆ। ਤੇ ਚੈਨਲ ਤੇ ਬਣੇ ਰਹੋ ਐਂਡ ਤੱਕ ਤੇ ਵੀਡੀਓ ਨੂੰ ਕਰ ਲਓ ਐਂਡ ਤੱਕ ਸ਼ੇਅਰ। ਤੇ ਦੋਸਤੋ, ਕਾਫੀ ਟਾਈਮ ਚੱਲਣ ਤੋਂ ਬਾਅਦ ਮੈਂ ਗੁਰਦੁਆਰਾ ਸਾਹਿਬ ਗਾੜੀ ਪਹੁੰਚ ਗਿਆ ਤੇ ਤੁਸੀਂ ਦੇਖ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਕਿੰਨੇ ਪਿਆਰੇ ਤਰੀਕੇ ਦੇ ਨਾਲ ਸਜਾਇਆ ਗਿਆ ਹੈਗਾ। ਤੇ ਰਸ਼ ਦੀ ਗੱਲ ਕੀਤੀ ਜਾਵੇ, ਕਾਫੀ ਜ਼ਿਆਦਾ ਸੰਗਤਾਂ ਦੂਰੋਂ ਦੂਰੋਂ ਆਈਆਂ ਹੈਗੀਆਂ। ਮੈਂ ਤੁਹਾਨੂੰ ਦਿਖਾਉਂਦਾ ਇੱਕ ਵਾਰੀ ਮੇਨ ਮਾਰਕੀਟ ਦੇ ਵਿੱਚ। ਆਪਾਂ ਹੁਣ ਚੱਲੇ ਹਾਂ ਜੀ ਜੋੜੇ ਘਰ, ਜੋੜੇ ਘਰ ਜੋ ਕਿ ਉਹ ਸਾਹਮਣੇ ਤੁਸੀਂ ਦੇਖਣ ਦੇ ਜੋੜੇ ਘਰ ਆ। ਤੇ ਆਪਾਂ ਉੱਥੇ ਜੋੜੇ ਜਮ੍ਹਾਂ ਕਰਵਾ ਕੇ ਤੇ ਫਿਰ ਆਪਾਂ ਜਾਂਦੇ ਹਾਂ ਜੀ ਗੁਰੂ ਘਰ ਦਰਸ਼ਨ ਕਰਨ। ਤੇ ਵੀਡੀਓ ਨੂੰ ਜੀ ਆਪਾਂ ਜੋੜੇ ਘਰ ਪਹੁੰਚ ਗਏ ਜੀ, ਜੋੜਾ ਜਮ੍ਹਾਂ ਕਰਾ ਕੇ ਆਪਾਂ ਜਾਂਦੇ ਹਾਂ ਜੀ ਅੰਦਰ ਦਰਸ਼ਨ ਕਰਨ ਗੁਰੂ ਘਰ ਦੇ। ਵਾਹਿਗੁਰੂ ਜੀ, ਆਪਾਂ ਮੇਨ ਗੁਰਦੁਆਰਾ ਸਾਹਿਬ ਐਂਟਰ ਹੋ ਗਏ ਹਾਂ। ਤੁਸੀਂ ਦੇਖ ਸਕਦੇ ਹੋ ਜੀ ਗੁਰਦੁਆਰਾ ਸਾਹਿਬ ਕਿੰਨੇ ਪਿਆਰੇ ਤਰੀਕੇ ਦੇ ਨਾਲ ਸਜਾਇਆ ਗਿਆ ਲੜੀਆਂ ਲਾ ਕੇ। ਤੇ ਵਾਹਿਗੁਰੂ ਜੀ, ਇੱਧਰੋਂ ਕੜਾਹ ਪ੍ਰਸ਼ਾਦ ਦੀ ਦੇਗ ਮਿਲਦੀ ਹੈ ਜੀ, ਜੋ ਕਿ ਆਪਾਂ ਇੱਧਰੋਂ ਲੈ ਕੇ ਇੱਧਰ ਭੋਗ ਲਵਾਉਂਦੇ ਹੈਗੇ, ਜੋ ਇੱਥੋਂ ਮਿਲਦੀ ਹੈਗੀ ਹੈ ਜੀ। ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ, ਕਾਫੀ ਜ਼ਿਆਦਾ ਸੰਗਤ ਆ ਜੀ, ਜੋ ਇਸ ਟਾਈਮ ਲਾਈਨਾਂ ਦੇ ਵਿੱਚ ਲੱਗੀ ਹੈਗੀ ਹੈ। ਤੁਸੀਂ ਦੇਖ ਸਕਦੇ ਹੋ ਜੀ, ਸੰਗਤ ਕਾਫੀ ਜ਼ਿਆਦਾ ਆ ਚੁੱਕੀ ਹੈ ਜੀ।
ਤਿਉ ਨਾਨਕ ਸਾਧ ਜਨਾ ਜਗਤ ਆਨ ਸਭ ਪੈ।
ਸੋ ਵਾਹਿਗੁਰੂ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਜੀ, ਭੋਰਾ ਸਾਹਿਬ ਵਿੱਚ ਕਾਫੀ ਜ਼ਿਆਦਾ ਸੰਗਤ ਹੋਣ ਦੇ ਕਾਰਨ ਮੇਰੇ ਕੋਲ ਮੱਥਾ ਨਹੀਂ ਟੇਕਿਆ ਗਿਆ। ਤੇ ਵੈਸੇ ਤਾਂ ਮੈਂ ਇਸ ਤੇ ਵੀਡੀਓ ਪਹਿਲਾਂ ਬਣਾਈ ਹੈਗੀ ਸੀ ਭੋਰਾ ਸਾਹਿਬ ਦੀ, ਤੇ ਬਾਬਾ ਜੀ ਨੇ ਕਿੰਨਾ ਚਿਰ ਇੱਥੇ ਤਪੱਸਿਆ ਕੀਤੀ, ਬਾਬਾ ਮੱਖਣ ਸ਼ਾਹ ਲੁਬਾਣਾ ਬਾਰੇ। ਤੇ ਜਿਨ੍ਹਾਂ ਨੇ ਵੀਡੀਓ ਨਹੀਂ ਦੇਖੀ, ਉਹ ਮੈਂ ਚੈਨਲ ਦੇ ਵਿੱਚ ਲਿੰਕ ਦੇ ਦਿੰਦਾ, ਉਹ ਵੀਡੀਓ ਨੂੰ ਦੇਖ ਲਿਓ ਜਾ ਕੇ। ਤੇ ਬਾਕੀ ਆਹ ਸੰਗਤ ਜੀ, ਤੁਸੀਂ ਇੱਥੋਂ ਗੁਰਦੁਆਰਾ ਸਾਹਿਬ ਜੀ ਦਾ ਵਿਊ ਵੇਖ ਸਕਦੇ ਹੋ ਜੀ, ਭੋਰਾ ਸਾਹਿਬ ਜੀ ਦਾ ਤੇ ਦਰਬਾਰ ਸਾਹਿਬ ਦਾ ਤੁਸੀਂ ਦੇਖੋ ਜੀ। ਇਹ ਜੀ ਮੇਲੇ ਦੀ ਰੌਣਕ ਬਾਬਾ ਬਕਾਲਾ ਸਾਹਿਬ। ਸੰਗਤ ਜੀ, ਦਰਸ਼ਨ ਕਰਨ ਤੋਂ ਬਾਅਦ ਮੈਂ ਜੀ ਬਾਹਰ ਆ ਗਿਆ ਪ੍ਰਸ਼ਾਦ ਲੈ ਕੇ। ਭੋਰਾ ਸਾਹਿਬ ਦੇ ਵਿੱਚ ਮੇਰੇ ਦਰਸ਼ਨ ਨਹੀਂ ਹੋਏ ਕਿਉਂਕਿ ਕਾਫੀ ਜ਼ਿਆਦਾ ਸੰਗਤ ਸੀ ਉਸੇ। ਤੇ ਹੁਣ ਆਪਾਂ ਚੱਲੇ ਆਂ ਜੀ ਬਾਹਰ ਲੰਗਰ ਹਾਲ। ਤੁਹਾਨੂੰ ਮੈਂ ਲੰਗਰ ਹਾਲ ਵੀ ਦਿਖਾਉਂਦਾ ਹੈਗਾ ਜੀ ਗੁਰਦੁਆਰਾ ਸਾਹਿਬ ਜੀ ਦਾ, ਬਾਬਾ ਬਕਾਲਾ ਸਾਹਿਬ ਦਾ। ਗੁਰਦੁਆਰਾ ਬਾਹਰ ਨਿਕਲਣ ਤੋਂ ਬਾਅਦ ਹੀ ਜੀ ਕੁਝ ਕੁ ਦੇਰੀ ਤੇ ਲੰਗਰ ਹਾਲ ਆ ਜੀ। ਮੈਂ ਤੁਹਾਨੂੰ ਲੰਗਰ ਹਾਲ ਲੈ ਕੇ ਚੱਲਿਆ। ਇੱਧਰਲੀ ਸਾਈਡ ਜੋੜੇ ਘਰ ਤੋਂ ਆਪਾਂ ਜੀ ਸਿੱਧੇ ਆਣਾ ਥੋੜ੍ਹਾ ਚਿਰ ਅੱਗੇ ਹੋਰ, ਵੱਧ ਤੋਂ ਵੱਧ ਜੀ 1 ਮਿੰਟ ਦਾ ਰਸਤਾ ਜੀ ਲੰਗਰ ਹਾਲ ਦਾ। ਤੇ ਆਪਾਂ ਇੱਧਰਲੇ ਹੱਥ ਹੋ ਜਾਣਾ ਤੇ ਸਾਹਮਣੇ ਤੁਸੀਂ ਲੰਗਰ ਹਾਲ ਦੇਖ ਸਕਦੇ ਜੀ, ਜੋ ਕਿ ਗੁਰਦੁਆਰਾ ਤੋਂ ਬਾਹਰ ਲੰਗਰ ਹਾਲ ਨੇ। ਲੰਗਰ ਹਾਲ ਵੀ ਕਾਫੀ ਪਿਆਰੇ ਤਰੀਕੇ ਦੇ ਨਾਲ ਸ਼ਿੰਗਾਰਿਆ ਹੈਗਾ ਜੀ। ਤੇ ਲੰਗਰ ਦੀ ਗੱਲ ਕੀਤੀ ਜਾਵੇ ਜੀ, ਲੱਖਾਂ ਦੀ ਤਦਾਦ ਦੇ ਸ਼ਰਧਾਲੂ ਲੰਗਰ ਛਕਦੇ ਆ ਜੀ ਬਾਬਾ ਬਕਾਲਾ ਸਾਹਿਬ। ਤੇ 24 ਘੰਟੇ ਖੁੱਲ੍ਹਾ ਰਹਿੰਦਾ ਜੀ ਲੰਗਰ ਹਾਲ ਬਾਬਾ ਬਕਾਲਾ ਸਾਹਿਬ ਜੀ ਦਾ। ਇਹ ਜੀ ਲੰਗਰ ਹਾਲ ਪਹਿਲੇ ਅੰਦਰ ਹੁੰਦਾ ਸੀ ਤੇ ਹੁਣ ਇਹ ਬਾਹਰ ਆ ਗਿਆ ਹੈਗਾ ਲੰਗਰ ਹਾਲ। ਅਜੇ ਤਿਆਰ ਹੋਣ ਡਿਆ, ਕੁਝ ਕੁ ਤਿਆਰ ਹੋ ਗਿਆ ਅਜੇ। ਇੱਧਰ ਜੀ ਪ੍ਰਸ਼ਾਦੇ ਦਾ ਲੰਗਰ ਚੱਲਣ ਡਿਆ ਹੈਗਾ ਤੇ ਇੱਧਰ ਚਾਹ ਦਾ ਲੰਗਰ ਆ ਜੀ। ਸੰਗਤ ਜੀ, ਲੰਗਰ ਛਕਣ ਤੋਂ ਬਾਅਦ ਆਪਾਂ ਚੱਲੇ ਆਂ ਜੀ ਹੁਣ ਬਾਹਰ ਮਾਰਕੀਟ ਦੇ ਵਿੱਚ, ਮੇਲੇ ਦਾ ਇੰਜੋਏ ਕਰਦੇ ਆਂ। ਤੇ ਤੁਹਾਨੂੰ ਮੈਂ ਮੇਲਾ ਦਿਖਾਉਣਾ, ਫਿਰ ਆਪਾਂ ਜਾਂਦੇ ਹਾਂ ਜੀ ਪੰਘੂੜਿਆਂ ਵੱਲ। ਆ ਜਾਓ। ਵੇਖੋ ਜੀ, ਮੇਲੇ ਦੇ ਉੱਪਰ ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਲੱਗੀਆਂ ਹੈਗੀਆਂ ਜੀ। ਤੇ ਸੰਗਤ ਦੀ ਗੱਲ ਕੀਤੀ ਜਾਵੇ ਕਿ ਰਸ਼ ਤੇ ਰਸ਼ ਪਈ ਜਾਂਦਾ ਜੀ ਹੁਣ। ਇਹ ਹੈ ਜੀ ਮੇਨ ਮਾਰਕੀਟ ਬਾਬਾ ਬਕਾਲਾ ਸਾਹਿਬ ਜੀ ਦੀ। ਉਹ ਪਿੱਛੇ ਗੁਰਦੁਆਰਾ ਸਾਹਿਬ ਰਹਿ ਗਿਆ।
ਸੋ ਆਹ ਦੇਖੋ ਜੀ, ਕਿੰਨੀਆਂ ਸੋਹਣੀਆਂ ਦੁਕਾਨਾਂ ਲੱਗੀਆਂ ਹੋਈਆਂ ਜੀ, ਕੱਚ ਦੇ ਭਾਂਡਿਆਂ ਦੀਆਂ ਦੁਕਾਨਾਂ, ਜੋ ਕਿ ਬਾਹਰੋਂ ਆਣ ਕੇ ਲਾਉਂਦੇ ਆ। ਟੈਡੀ ਬੀਅਰ ਦੀਆਂ ਦੁਕਾਨਾਂ ਲੱਗੀਆਂ ਬੱਚਿਆਂ ਵਾਸਤੇ। ਦੋਸਤੋ, ਇਸ ਵਾਰ ਦੀ ਗੱਲ ਕੀਤੀ ਜਾਵੇ, ਕਾਫੀ ਜ਼ਿਆਦਾ ਸੰਗਤ ਦੂਰੋਂ ਦੂਰੋਂ ਆਈ ਆ। ਇਸ ਵਾਰ ਮੇਲਾ ਕਾਫੀ ਜ਼ਿਆਦਾ ਭਰਨ ਡਿਆ ਹੈਗਾ। ਤੋ ਤੁਸੀਂ ਜਿਵੇਂ ਦੇਖ ਸਕਦੇ ਹੋ ਜੀ, ਮੇਨ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਰਸ਼ ਆ ਤੇ ਇੱਥੋਂ ਮੈਂ ਨਿਕਲ ਕੇ ਤੇ ਬਾਹਰ ਜਾਣ ਡਿਆ ਹੈਗਾ। ਪੂਰੇ 10 ਮਿੰਟ ਲੱਗ ਗਏ ਜੀ ਮੈਨੂੰ ਰਸ਼ ਦੇ ਵਿੱਚੋਂ, ਸੰਗਤ ਦੇ ਵਿੱਚੋਂ ਨਿਕਲਦੇ ਨਿਕਲਦੇ ਬਾਹਰ ਜਾਂਦਿਆਂ। ਦੋਸਤੋ, ਮੈਂ ਮੇਲੇ ਤੋਂ ਨਿਕਲ ਆਇਆ ਮੇਨ ਮਾਰਕੀਟ ਤੋਂ ਬਾਹਰ। ਤੇ ਤੁਸੀਂ ਸਾਹਮਣੇ ਵੇਖਣ ਡਏ ਹੋ ਜੀ ਹਾਈਵੇ ਰੋਡ, ਤੇ ਇੱਧਰ ਆਪਣੇ ਪੰਜਾਬ ਪੁਲਿਸ ਵਾਲੇ ਡਿਊਟੀ ਨਿਭਾਉਂਦੇ ਹੋਏ। ਤੇ ਇਹ ਆ ਜੀ ਮੇਨ ਹਾਈਵੇ, ਇਸ ਦੇ ਉੱਪਰ ਵੀ ਕਾਫੀ ਜ਼ਿਆਦਾ ਤੁਹਾਨੂੰ ਪਤਾ ਰਸ਼ ਦੇਖਣ ਨੂੰ ਮਿਲੂਗਾ। ਇਹ ਰੋਡ ਵੀ ਪੂਰਾ ਜਾਮ ਹੋਇਆ ਹੁੰਦਾ ਜਿਹਨੂੰ ਕਹਿ ਦਈਏ। ਤੇ ਉੱਧਰ ਲੱਗਿਆ ਜੀ ਪੰਘੂੜੇ। ਦੋਸਤੋ, ਆਪਾਂ ਚੱਲੇ ਜੀ ਪੰਘੂੜਿਆਂ ਵੱਲ, ਕਿਉਂਕਿ ਪੰਘੂੜਿਆਂ ਤੋਂ ਬਿਨਾਂ ਮੇਲਾ ਨਹੀਂ ਹੁੰਦਾ ਕਿਸੇ ਕੰਮ ਦਾ। ਤੇ ਆਪਾਂ ਚੱਲੇ ਜੀ ਪੰਘੂੜਿਆਂ ਵੱਲ, ਤੁਹਾਨੂੰ ਦਿਖਾਉਂਦੇ ਹਾਂ ਜੀ ਪੰਘੂੜੇ। ਇੱਧਰ ਆ ਜੀ ਬੱਚਿਆਂ ਵਾਲੇ ਪੰਘੂੜੇ ਲੱਗੇ ਹੈਗੇ ਆ ਜੀ। ਅਸੀਂ ਵੀ ਛੋਟੇ ਹੁੰਦੇ ਇਸ ਪੰਘੂੜੇ ਤੇ ਬਹੁਤ ਵਾਰੀ ਚੜ੍ਹੇ ਹਾਂ। ਤੁਸੀਂ ਚੜ੍ਹੇ ਹੋ? ਦੱਸਿਓ ਕਮੈਂਟਾਂ ਦੇ ਵਿੱਚ ਆਪਣੀ ਰਾਏ ਫਿਰ। ਤੋ ਦੋਸਤੋ, ਇਹ ਰਿਹਾ ਆਨੰਦਪੁਰੀਆਂ ਦਾ ਲੰਗਰ, ਜੋ ਕਿ ਬੜਾ ਫੇਮਸ ਆ, ਹਰ ਸਾਲ ਦੀ ਤਰ੍ਹਾਂ ਇੱਥੇ ਲੱਗਦਾ ਹੈਗਾ। ਤੇ ਇੱਥੇ ਵੀ ਕਾਫੀ ਜ਼ਿਆਦਾ ਸੰਗਤ ਆ ਜੀ ਲੰਗਰ ਛਕਣ ਵਾਸਤੇ, ਤੁਸੀਂ ਦੇਖ ਸਕਦੇ ਹੋ। ਹਰ ਸਾਲ ਦੀ ਤਰ੍ਹਾਂ ਇਸੇ ਜਗ੍ਹਾ ਤੇ ਲੰਗਰ ਮਿਲੂਗਾ ਜੀ ਆਨੰਦਪੁਰੀਆਂ ਦਾ। ਤੋ ਫਾਈਨਲੀ ਦੋਸਤੋ, ਆਪਾਂ ਪੰਘੂੜਿਆਂ ਵੱਲ ਆ ਗਏ ਆ। ਇੱਥੇ ਵੀ ਕਾਫੀ ਜ਼ਿਆਦਾ ਜਿਹਨੂੰ ਕਹਿ ਦਈਏ ਜੀ ਕਰਾਊਡ ਹੈਗਾ, ਦੇਖ ਸਕਦੇ ਹੋ ਜੀ ਤੁਸੀਂ। ਮੈਂ ਪੰਘੂੜਿਆਂ ਵੱਲੋਂ ਆਇਆ ਤੇ ਮੇਰੇ ਜਿਗਰੀ ਯਾਰ ਮਿਲ ਗਏ ਆ ਜੀ। ਤੇ ਮੇਰੇ ਚੈਨਲ ਨੂੰ ਮਾੜਾ ਜਿਹਾ ਕਹਿ ਦਿਓ ਵੀਰ ਮੇਰੇ।
ਚੈਨਲ ਨੂੰ ਵੀਰ ਭਰਾ ਨੂੰ ਸਪੋਰਟ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰੋ। ਹਾਂ। ਵੱਧ ਤੋਂ ਵੱਧ ਸਪੋਰਟ ਕਰੋ ਭਾਈ।
ਤੇ ਕਰੋ ਜੀ, ਖਾਸ ਕਰਕੇ ਬਾਬਾ ਬਕਾਲਾ ਵਾਲੇ। ਠੀਕ ਹੈ ਜੀ, ਤੇ ਆ ਜਾਓ ਹੁਣ। ਤੇ ਉਧਰੋਂ ਜੀ ਸਾਡੀ ਗੁਰੂ ਦੀ ਫੌਜ ਨਿਹੰਗ ਸਿੰਘ ਪੈਦਲ ਚੱਲ ਕੇ ਆਉਂਦੇ ਆ।
ਦੋਸਤੋ, ਇਹ ਜਿਹੜਾ ਸਿੱਧਾ ਰਸਤਾ ਜਾਂਦਾ ਹੈਗਾ ਜੀ, ਇੱਧਰ ਸਵੇਰੇ ਲੱਗਣੀਆਂ ਜੀ ਕਾਨਫਰੰਸਾਂ। ਆਪਣੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਆਉਣਾ, ਹੋਰ ਵੀ ਕਈ ਅਦਰ ਪਾਰਟੀਆਂ ਨੇ ਆਉਣਾ। ਤੇ ਆਪਾਂ ਚੱਲਦੇ ਹਾਂ ਜੀ ਇੱਥੋਂ ਵਾਪਸ ਪਛਾਹ ਨੂੰ। ਤੇ ਕਾਫੀ ਟਾਈਮ ਹੋ ਗਿਆ, ਆਪਾਂ ਹੁਣ ਚੱਲੇ ਹਾਂ ਜੀ, ਹੁਣ ਮੈਂ ਚੱਲਿਆ ਘਰ ਨੂੰ ਕਿਉਂਕਿ ਕਾਫੀ ਟਾਈਮ ਹੋ ਗਿਆ। ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਖਾਸ ਕਰਕੇ ਬਾਬਾ ਬਕਾਲਾ ਸਾਹਿਬ ਵਾਲੇ ਜਿੰਨੇ ਵੀਰ ਭੈਣ ਭਰਾ, ਭਰਾ ਛੋਟੇ ਦੀ ਸਪੋਰਟ ਕਰੋ ਤੇ ਚੈਨਲ ਨੂੰ ਕਰ ਦਿਓ ਸ਼ੇਅਰ।